ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੈਲੋ।
ਹਾਂਜੀ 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 ਹਾਂਜੀ, ਮੈਂ ਕਿਹਾ ਹੋਰ ਠੀਕ ਹੋ ਤੁਸੀਂ?
ਹਾਂਜੀ, ਠੀਕ ਆ ਵੀਰੇ, ਠੀਕ ਆ, ਵਧੀਆ। ਤੁਸੀਂ ਦੱਸੋ ਕਿਵੇਂ?
ਤੇ ਯਾਰ ਵੀਰਾ ਕਹੇ, ਹਾਏ ਰੱਬਾ, ਵੀਰਾ ਨਾ ਕਿਹਾ ਕਰੋ, ਮੇਰੇ ਹੌਲ ਪੈਣ ਲੱਗ ਪੈਂਦੇ ਆ।
ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਵਿੱਚ ਗੱਲ ਕਰਦੇ ਹਾਂ ਕਿ ਕੋਟਕਪੂਰਾ ਤੋਂ ਇੱਕ ਲੜਕੀ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਉਹ ਰੋ ਰਹੀ ਹੈ, ਕੁਰਲਾ ਰਹੀ ਹੈ ਤੇ ਨਾਲ ਹੀ ਗਰੀਬ ਬੱਚਿਆਂ ਨੂੰ ਪੜ੍ਹਾਈ ਵਾਸਤੇ ਸੇਵਾ ਦਾ ਜਿਹੜਾ ਹੈਗਾ ਜ਼ਿਕਰ ਵੀ ਕੀਤਾ ਜਾ ਰਿਹਾ। ਲੇਕਿਨ ਇਸ ਲੜਕੀ ਦੀ ਵਿਵਸਥਾ ਜਿਹੜੀ ਹੈਗੀ ਆ ਉਹ ਸਾਫ਼ ਹੈ ਕਿ ਇਸ ਲੜਕੀ ਨੂੰ ਕਿਸੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਇਸ ਲੜਕੀ ਨੂੰ ਜਦੋਂ ਤੰਗ ਪਰੇਸ਼ਾਨ ਕੀਤਾ ਗਿਆ ਤਾਂ ਇਸ ਨੇ ਵੀਡੀਓ ਬਣਾ ਕੇ ਵਾਇਰਲ ਕੀਤੀ। ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਅਸੀਂ ਹਾਲਾਂਕਿ ਖਬਰ ਵੀ ਲਗਾਈ ਏਵਨ ਪੰਜਾਬੀ ਨੇ, ਤੇ ਹੁਣ ਸਾਡੇ ਸੰਪਰਕ ਦੇ ਵਿੱਚ ਉਹ ਲੜਕੀ ਆ ਚੁੱਕੀ ਹੈ ਤੇ ਉਸ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੁਰਪ੍ਰੀਤ ਨੂੰ ਪੁੱਛਦੇ ਹਾਂ ਕਿ ਇੱਥੇ ਦਾ ਮਾਹੌਲ ਕੀ ਹੈ ਤੇ ਲੜਕੀ ਦਾ ਕੀ ਕਹਿਣਾ ਹੈ। ਗੁਰਪ੍ਰੀਤ, ਤੁਸੀਂ ਉੱਥੇ ਮੌਕੇ ਤੇ ਪਹੁੰਚ ਗਏ ਹੋ ਜਿੱਥੇ ਇਹ ਲੜਕੀ ਹੈ ਤੇ ਇਸ ਇਹ ਬੱਚੇ ਹੈਗੇ ਨੇ ਪੜ੍ਹਨ ਵਾਲੇ।
ਜੀ ਸਰ ਜੀ।
ਜੇ ਅਸੀਂ ਗੱਲ ਕਰਦੇ ਕਿ ਇਸ ਸਮੇਂ ਲੜਕੀ ਦੀ ਹਾਲਤ ਕੀ ਹੈ, ਇਸ ਸਮੇਂ ਲੜਕੀ ਦੀ ਹਾਲਤ ਸਥਿਰ ਹੈ ਜਾਂ ਕਿ ਕੱਲ੍ਹ ਵਾਂਗੂ ਸਦਮੇ 'ਚ ਹੀ ਹੈ?
ਸਰ, ਲੜਕੀ ਦੀ ਹਾਲਤ ਕੁਛ ਸਦਮੇ 'ਚ ਹੈ ਤਾਂ ਜਾਣੀ ਕੁਛ ਅੱਗੇ ਨਾਲੋਂ ਫਰਕ ਹੈ ਕਿ ਜਿੱਦਾਂ ਵੀ ਉਹਨਾਂ ਨੂੰ ਜਾਣੀ ਕਿ ਜਿੰਨੀਆਂ ਵੀ ਸਟੱਡੀਆਂ ਮਿਲਦੀਆਂ ਉਹਨਾਂ ਨੂੰ, ਜਿੰਨੇ ਵੀ ਉਹਨਾਂ ਉਹਦੇ ਵਰਕ ਵਿੱਚ ਆਏ, ਸੋਸ਼ਲ ਵਰਕਰ ਆਏ ਆ, ਉਹਨਾਂ ਨੇ ਹੌਸਲਾ ਦਿੱਤਾ।
ਜੀ,
ਹੌਸਲੇ ਤੋਂ ਬਾਅਦ ਲੜਕੀ ਥੋੜ੍ਹਾ ਜਿਹਾ ਜਾਣੀ ਕਿ ਵੀ ਉਹਦੇ ਮਨ ਨੂੰ ਅੱਛਾ ਲੱਗਾ, ਨਹੀਂ ਤਾਂ ਪਹਿਲਾਂ ਸਦਮੇ ਵਿੱਚ ਸੀ ਜੀ। ਇਸ ਕਰਕੇ ਇਹ ਵਾਰ ਹਾਂਜੀ, ਇਹ ਜਦੋਂ AOne Punjabi ਦੀ ਟੀਮ ਨੂੰ ਪਤਾ ਲੱਗਾ, AOne Punjabi ਦੀ ਟੀਮ ਉੱਥੇ ਮੌਕੇ ਤੇ ਪਹੁੰਚੀ, ਜਿਹੜੇ ਕਿ ਤੁਹਾਨੂੰ ਦਿਖਾ ਰਹੇ ਆ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹਦੇ ਵਿੱਚ ਉਹ ਪਾਲਣ ਬੱਚਿਆਂ ਨਾਲ ਪੜ੍ਹਾ ਰਹੀ ਆ।
ਸਦਮੇ ਵਿੱਚ ਸੀਗੀ ਜੀ। ਜੀ
ਜਿਹੜੀਆਂ ਦੇਖੋ ਝੁੱਗੀਆਂ ਝੋਪੜੀਆਂ ਹੈਗੀਆਂ, ਬਹੁਤ ਹੀ ਜਾਣੀ ਕਿ ਵੀ ਇਹਨਾਂ ਦੇ ਕੋਈ ਵੀ ਬੰਦਾ ਨੇੜੇ ਨਹੀਂ ਆ ਰਿਹਾ।
ਜੀ ਜੀ
ਸਿਰਫ ਇੱਕ ਲੜਕੀ ਹੈ ਜਿਹਨੇ ਬਹੁਤ ਵੱਡਾ ਉਪਰਾਲਾ ਕੀਤਾ ਹੋਇਆ, ਛੋਟੇ ਛੋਟੇ ਬੱਚਿਆਂ ਨੂੰ ਪੜ੍ਹਾਈ ਕਰਾ ਰਹੀ ਹੈ।
ਜੀ।
ਅਜੇ ਜਿੱਦਾਂ ਦਾ ਇਹਨਾਂ ਦਾ ਖਾਣ ਪੀਣ, ਉਹਨਾਂ ਦਾ ਖਾਣ ਪੀਣ ਮੁਤਾਬਕ ਰਹਿੰਦੀ ਆ।
ਜੇਕਰ ਅਸੀਂ ਗੱਲ ਕਰਦੇ ਹਾਂ ਕਿ ਇਹ ਕਿੰਨੇ ਕੁ ਬੱਚੇ ਹੈਗੇ ਨੇ ਜਿਹਨਾਂ ਨੂੰ ਇੱਥੇ ਪੜ੍ਹਾਈ ਕਰਾਉਣ ਵਾਸਤੇ ਆਉਂਦੀ ਹੈ?
ਇਹ ਘੱਟੋ ਘੱਟ ਪੰਦਰਾਂ ਵੀਹ ਕਰੀਬ ਦੇ ਬੱਚੇ ਹੈਗੇ ਜੀ ਇੱਥੇ।
ਪੰਦਰਾਂ ਵੀਹ ਦੇ ਕਰੀਬ ਬੱਚੇ ਹੈਗੇ ਨੇ। ਇਸ ਲੜਕੀ ਨੂੰ ਜਿਹੜੀ ਆਡੀਓ ਕਾਲ ਰਿਕਾਰਡ ਹੋਈ ਹੈ, ਉਹ ਰਿਕਾਰਡਿੰਗ ਹਾਲਾਂਕਿ ਅਸੀਂ ਦਰਸ਼ਕਾਂ ਨੂੰ ਸੁਣਾ ਨਹੀਂ ਸਕਦੇ ਹੈਗੇ, ਤੁਸੀਂ ਸਾਨੂੰ ਭੇਜੀ, ਅਸੀਂ ਸੁਣਿਆ ਉਹ ਸਾਰੀ ਰਿਕਾਰਡਿੰਗ। ਤੇ ਇਸ ਤੋਂ ਬਾਅਦ ਹੁਣ ਤੁਸੀਂ ਸਾਡੀ ਇਸ ਲੜਕੀ ਨਾਲ, ਅਮਨਦੀਪ ਨਾਲ ਗੱਲ ਕਰਾ ਸਕੋਗੇ?
ਹਾਂਜੀ ਹਾਂਜੀ, ਅਮਨਦੀਪ ਨਾਲ ਲੜਕੀ ਨਾਲ ਗੱਲ ਕਰਾ ਦੇਣੀ ਤੁਹਾਡੀ।
ਸੋ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਮੌਜੂਦ ਨੇ ਅਮਨਦੀਪ ਕੌਰ ਜੀ, ਜੋ ਕਿ ਕੋਟਕਪੂਰਾ ਤੋਂ ਕੱਲ੍ਹ ਰਾਤ ਇੱਕ ਵੀਡੀਓ ਵਾਇਰਲ ਹੋਈ, ਜਿਸ ਵੀਡੀਓ ਨੂੰ ਦੇਖਣ ਤੋਂ ਬਾਅਦ ਜੇ ਕਹੀਏ ਕਿ ਪੰਜਾਬ ਦੇ ਲੋਕਾਂ ਦੇ ਉੱਪਰ ਜੋ ਸਵਾਲ ਇਹਨਾਂ ਨੇ ਚੱਕੇ ਸੀਗੇ, ਉਹ ਸਵਾਲਾਂ ਦਾ ਵੀ ਦਿਮਾਗ ਵਿੱਚ ਖਿਆਲ ਆਇਆ। ਪਰੰਤੂ ਜਦੋਂ ਉਹ ਆਡੀਓਜ਼ ਅਸੀਂ ਸੁਣੀਆਂ ਜੋ ਕਿ ਇਸ ਬੱਚੀ ਨੂੰ ਕਿਸੇ ਵਿਅਕਤੀ ਵੱਲੋਂ ਫੋਨ ਕਰਕੇ ਕਹੀਆਂ ਗਈਆਂ ਸੀਗੀਆਂ, ਤੇ ਸਾਡਾ ਵੀ ਖੂਨ ਖੌਲਦਾ ਨਜ਼ਰ ਆ ਰਿਹਾ ਸੀਗਾ, ਕਿਉਂਕਿ ਇੱਕ ਲੜਕੀ ਘਰੋਂ ਬਾਹਰ ਨਿਕਲ ਕੇ ਸਮਾਜ ਸੇਵਾ ਦੀ ਗੱਲ ਕਰ ਰਹੀ ਹੈ, ਚੌਕੀਆਂ ਝੁੱਪੜੀਆਂ ਦੇ ਵਿੱਚ ਜਿੱਥੇ ਗਰੀਬ ਪਰਿਵਾਰ ਰਹਿ ਰਹੇ ਨੇ ਉਹਨਾਂ ਬੱਚਿਆਂ ਦੀ ਪੜ੍ਹਾਈ ਲਈ ਯਤਨ ਕਰ ਰਹੀ ਹੈ, ਤੇ ਇੱਥੇ ਦੇ ਕੁਝ ਅਜਿਹੇ ਲੋਕ ਜਿਨ੍ਹਾਂ ਕਰਕੇ ਪੂਰੇ ਪੰਜਾਬੀਅਤ ਦਾ ਜਿਹੜਾ ਨੱਕ ਹੈ ਉਹ ਡੁੱਬਣ ਵਾਲੀ ਗੱਲ ਹੋ ਜਾਂਦੀ ਹੈ। ਅਮਨਦੀਪ ਕੌਰ ਜੀ, ਤੁਸੀਂ ਇਸ ਸਾਰੀ ਆਡੀਓ ਨੂੰ ਲੈ ਕੇ ਕਿਤੇ ਪੁਲਿਸ ਕੰਪਲੇਂਟ ਵੀ ਕੀਤੀ ਹੈ ਜੀ?
ਹਾਂਜੀ।
ਨਹੀਂ ਜੀ, ਅਸੀਂ ਕੰਪਲੇਂਟ ਨਹੀਂ ਕੀਤੀ ਮੈਂ ਕਿਤੇ ਵੀ, ਕਿਉਂਕਿ ਜਦੋਂ ਮੈਂ ਵੀਡੀਓ ਲਾਈਵ ਹੋਈ ਸੀ, ਉਸ ਤੋਂ ਬਾਅਦ ਮੈਨੂੰ ਮੇਰੇ ਵੀਰ ਜਿਹੜੇ ਬਾਹਰ ਬੈਠੇ ਨੇ ਸਾਰੇ, ਹੈ ਨਾ, ਆਲ ਵਰਲਡ ਤੋਂ ਮਤਲਬ ਮੈਸੇਜ ਆਉਣੇ ਸਟਾਰਟ ਹੋ ਗਏ ਸੀਗੇ, ਫੋਨ ਆਉਣੇ ਸਟਾਰਟ।
ਜੀ ਜੀ
ਉਹਨਾਂ ਨੇ ਮੇਰੀ ਬਹੁਤ ਮਦਦ ਕੀਤੀ ਆ।
ਜੀ
ਮੈਨੂੰ ਉਹਨਾਂ ਨੇ ਕਿਹਾ ਵੀ ਲੀਗਲ ਐਕਸ਼ਨ ਲੈਣਾ, ਬਟ ਮੈਨੂੰ ਐ ਸੀਗਾ ਜੇ ਮੈਂ ਦੁਬਾਰਾ ਹਾਂ ਮਤਲਬ ਕਰਦੇ ਆ ਜਾਂ ਫੋਨ ਕਰਦਾ ਤਾਂ ਮੈਂ ਜ਼ਰੂਰ ਐਕਸ਼ਨ ਲਵਾਂਗੀ, ਕਿਉਂਕਿ ਉਹਨਾਂ ਦਾ ਨੰਬਰ ਬੰਦ ਆ ਰਿਹਾ ਹੈਗਾ, ਤਾਂ ਮੈਂ ਇਹ ਸਟੈਪ ਜ਼ਰੂਰ ਚੱਕੂੰਗੀ ਗੀ, ਉਹਨਾਂ ਤੇ ਐਕਸ਼ਨ ਲਵਾਂਗੀ।
ਜੀ ਜੀ
ਬਟ ਮੈਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸੀ ਝੁੱਗੀ ਝੋਪੜੀ ਵਾਲੇ ਬੱਚਿਆਂ ਨੂੰ ਪੜ੍ਹਾਉਣ ਦਾ ਗਾ, ਤੇ ਉਹ ਵੀਰੇ ਨੇ, ਮੈਂ ਅੱਜ ਵੀ ਉਹਨੂੰ ਵੀਰਾ ਹੀ ਕਹੂੰਗੀ, ਉਹ ਵੀਰੇ ਨੇ ਇਸ ਚੀਜ਼ ਦਾ ਗਲਤ ਫਾਇਦਾ ਉਠਾਇਆ।
ਜੀ ਜੀ
ਤਾਂ ਮੇਰਾ ਇੱਕ ਮੈਸੇਜ ਦੇਣ ਦਾ ਮਤਲਬ ਇਹੀ ਆ ਕਿ ਜੋ ਵੀ ਕੁੜੀਆਂ ਅੱਗੇ ਵਧਣਾ ਚਾਹੁੰਦੀਆਂ ਤਾਂ ਉਹਨਾਂ ਲਈ ਇਹ ਗੁੱਡ ਮੈਸੇਜ ਹੋਵੇ, ਇੱਕ ਮੈਸੇਜ ਵਧੀਆ ਹੋਵੇ ਕਿ ਜਿਹੜਾ ਕਿ ਕੁੜੀਆਂ ਅੱਗੇ ਵੱਧ ਕੇ ਆਉਣ।
ਜੀ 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 ਜੀ। ਅਮਨਦੀਪ ਕੌਰ ਜੀ, ਅਸੀਂ ਉਹ ਤੁਹਾਡੀ ਵੀਡੀਓ ਦੇਖੀ, ਉਸ ਵੀਡੀਓ ਨੂੰ ਦੇਖ ਕੇ ਸਾਡੇ ਦਿਲ ਨੂੰ ਵੀ ਬੜੀ ਠੇਸ ਪਹੁੰਚੀ ਕਿ ਜਿਸ ਤਰ੍ਹਾਂ ਤੁਸੀਂ, ਹਾਲਾਂਕਿ ਹੈ ਤਾਂ brave ਹੀ ਹੋ, ਕਿਉਂਕਿ ਕਿਸੇ ਵੀ ਇਨਸਾਨ 'ਚ ਇੰਨਾ ਦਮ ਨਹੀਂ ਹੁੰਦਾ ਕਿ ਕਿਸੇ ਦੀ ਹਿੰਮਤ, ਕਿਸੇ ਦੇ ਹੌਸਲੇ ਵਾਸਤੇ ਅੱਗੇ ਵਧੇ। ਤੁਸੀਂ ਬੱਚਿਆਂ ਦੀ ਮਿਹਨਤ, ਬੱਚਿਆਂ ਨੂੰ ਇਸ ਕਾਬਲ ਬਣਾਉਣਾ ਚਾਹ ਰਹੇ ਹੋ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ, ਤੁਸੀਂ ਉਹਨਾਂ ਨੂੰ ਪੜ੍ਹਾਉਣ ਵਾਸਤੇ ਆ ਰਹੇ ਹੋ। ਤੁਹਾਡੇ ਨਾਲ ਅਜਿਹਾ ਵਤੀਰਾ ਜਦੋਂ ਉਸ ਇਨਸਾਨ ਵੱਲੋਂ ਕੀਤਾ ਗਿਆ, ਇਸ ਗੱਲ ਦਾ ਪਤਾ ਲੱਗਾ ਕਿ ਤੁਹਾਡਾ ਨੰਬਰ ਉੱਥੇ ਤੱਕ ਪਹੁੰਚਿਆ ਕਿਵੇਂ?
ਬਾਈ ਜੀ, ਜਿਹੜਾ ਇਹ ਨੰਬਰ ਹੈ, ਵੈਸੇ ਤਾਂ ਮੇਰਾ ਪਰਸਨਲ ਨੰਬਰ ਹੈ ਨੀਗਾ। ਅਸੀਂ ਐਨ ਜੀ ਓ ਸਟਾਰਟ ਕੀਤੀ ਸੀ ਹੈਲਪ ਟੂ ਵੈਲਫੇਅਰ ਸੁਸਾਇਟੀ ਕੋਟਕਪੂਰਾ, ਜਿਹੜਾ ਕਿ ਅਸੀਂ ਨੰਬਰ ਉਹਦੇ ਤੇ ਪੇਜ ਤੇ ਪਾਤਾ।
ਜੀ ਜੀ ਜੀ
ਅਸੀਂ ਪੇਜ ਤੇ ਨੰਬਰ ਇਸ ਕਰਕੇ ਪਾਇਆ ਸੀ ਕਿ ਸਾਨੂੰ ਕੋਈ ਵੀ ਸੇਵਾ ਆ ਸਕਦੀ ਆ ਜਾਂ ਕੋਈ ਵੀ ਇਹਨਾਂ ਕੋਲੇ ਆ ਕੇ ਸੇਵਾ ਕਰ ਸਕਦਾ, ਜੇ ਕਿਸੇ ਨੂੰ ਇਹਨਾਂ ਦੀ, ਇਹਨਾਂ ਬੱਚਿਆਂ ਨੂੰ ਬਹੁਤ ਜ਼ਰੂਰਤ ਹੈਗਾ ਪੜ੍ਹਾਈ ਦੀ, ਤੇ ਇਸ ਕਰਕੇ ਇਸੀ ਦਾ ਪਾਇਆ ਸੀ।
ਜੀ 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 ਜੀ
ਬਟ ਉਹ ਅਨਸਰ ਨੇ, ਉਹ ਵੀਰੇ ਨੇ ਇੱਦਾਂ ਗਲਤ ਯੂਜ਼ ਕੀਤਾ ਉਹ ਨੰਬਰ ਨੂੰ। ਮੈਨੂੰ ਵਾਰ-ਵਾਰ ਫੋਨ ਕੀਤੇ, ਦਸ ਵਾਰੀ ਫੋਨ ਕੀਤੇ, ਮੈਂ ਬਲੋਕ ਕਰ ਰਹੀ ਸੀ, ਨੰਬਰ ਬਲੋਕ ਕਰ ਰਹੀ ਸੀਗੀ, ਬਟ ਮੈਂ ਫਿਰ ਵੀ ਉਹਦਾ ਡਟ ਕੇ ਮੁਕਾਬਲਾ ਕੀਤਾ।
ਜੀ ਜੀ
ਮੈਂ ਸਿਰਫ ਉਹਨੂੰ ਪੂਰਾ ਐਡਰੈਸ ਦਿੱਤਾ, ਸ਼ਾਇਦ ਤੁਹਾਡੇ ਕੋਲ ਇਹ ਵੀਡੀਓ ਮਤਲਬ ਆਡੀਓ ਪਹੁੰਚ ਚੁੱਕੀ ਹੋਵੇਗੀ ਜੇ ਉਹ ਕੋਲੇ ਆਉਂਦਾ।
ਜੀ
ਬਟ ਮੇਰਾ ਸਿਰਫ ਮੈਸੇਜ ਇੰਨਾ ਹਰ ਕੁੜੀ ਨੂੰ, ਹਰ ਉਹ ਪਰਸਨ ਨੂੰ ਜਿਹੜਾ ਲੋੜਵੰਦ ਆ, ਮੈਂ ਉਹਦੇ ਲਈ ਹਮੇਸ਼ਾ ਖੜੂੰਗੀ, ਕਿਉਂਕਿ ਮੇਰਾ ਪੰਜਾਬ ਸੰਸਾਰ, ਮੇਰੇ ਸਾਰੇ ਵੀਰ ਮੇਰੇ ਨਾਲ ਖੜੇ ਨੇ, ਭੈਣਾਂ ਮੇਰੀਆਂ, ਸਾਰਿਆਂ ਨੂੰ ਤਹਿ ਦਿਲੋਂ ਮੇਰਾ ਧੰਨਵਾਦ ਆ ਪਹਿਲਾਂ ਤਾਂ। ਤਾਂ ਮੇਰਾ ਸਿਰਫ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਕਿ ਬੱਚਿਆਂ ਨੂੰ ਇਹ ਝੁੱਗੀ ਝੋਪੜੀਆਂ ਚੋਂ ਕੱਢ ਕੇ ਅੱਗੇ ਲਿਆਉਂਦਾ ਗਾ ਕਿ ਇਹ ਆਪਣੇ ਪੈਰਾਂ ਤੇ ਸਟੈਂਡ ਹੋ ਜਾਣ।
ਜੀ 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 ਹੂੰ
ਮੈਂ ਅੱਜ ਤੋਂ ਦੋ ਸਾਲ ਪਹਿਲਾਂ ਇਹਨਾਂ ਸਾਰੇ ਬੱਚਿਆਂ ਨਾਲ ਸਫ਼ਰ ਕਰ ਰਹੀ ਹਾਂ, ਬੱਚਿਆਂ ਨਾਲ ਵਿਜ਼ਿਟ ਕਰ ਰਹੀ ਹਾਂ, ਇਹਨਾਂ ਵਾਸਤੇ ਹਮੇਸ਼ਾ ਫੈਸਟੀਵਲ ਮਨਾਉਣਾ ਇਹਨਾਂ ਨਾਲ ਆ ਕੇ, ਤੇ ਜਿਵੇਂ ਕਿ ਬਿਰਧ ਆਸ਼ਰਮ ਜਾਣਾ ਜਾਂ ਜੋ ਵੀ ਕੰਮ ਹੈਗੇ, ਬਾਬਾ ਜੀ ਨੇ ਮੈਨੂੰ ਇਹ ਚੀਜ਼ ਸੌਂਪੀ ਆ, ਬਾਬਾ ਜੀ ਨੇ ਸੇਵਾ ਲਾਈ ਆ ਮੈਨੂੰ।
ਜੀ ਜੀ
ਵੈਸੇ ਤਾਂ ਮੈਂ ਕੀ ਹਾਂ ਕੀ ਹਸਤੀ ਮੇਰੀ, ਆਪ ਕਰੇ ਤੇ ਮੇਰਾ ਨਾਮ।
ਜੀ ਜੀ ਜੀ
ਤਾਂ ਪਰ ਇਹ ਜਿਹੜਾ ਕਿ ਲੜਕਾ ਜਿਹਨੇ ਇੱਦਾਂ ਕੀਤਾ, ਉਹਨੇ ਛੋਟੀ ਜਿਹੀ ਇਹ ਪ੍ਰੋਬਲਮ ਨਾਲ ਜਦੋਂ ਮੈਂ ਲਾਈਵ ਹੋਈ ਰੋਈ, ਮੈਂ ਸਿਰਫ ਇੰਨਾ ਕਿਹਾ ਸਾਰਿਆਂ ਨੂੰ ਕਿ ਜੇ ਮੇਰੇ ਘਰਦਿਆਂ ਨੂੰ ਪਤਾ ਲੱਗਦਾ ਹਾਲਾਂਕਿ ਇਹ ਚੀਜ਼ ਦਾ ਪਤਾ ਉਹ ਫੋਨ ਕਰ ਰਿਹਾ ਹੈਗਾ, ਬਟ ਜੇ ਘਰਦਿਆਂ ਨੂੰ ਪਤਾ ਲੱਗਦਾ ਵੀ ਸਾਡੀ ਬੱਚੀ ਰੋ ਰਹੀ ਆ ਇਸ ਪਰਸਨ ਕਰਕੇ, ਤੇ ਘਰਦਿਆਂ ਨੇ ਕਹਿਣਾ ਤੂੰ ਕੀ ਲੈਣਾ, ਛੱਡ ਦੇ ਗੇ।
ਜੀ ਜੀ। ਜੀ। ਜੀ।
ਸਾਰੇ ਇੱਥੇ ਵੀ ਲੋਕੀ ਸਾਰੇ ਤੁਰੇ ਫਿਰਦੇ ਆ, ਕਿੰਨਾ ਕੁ ਲੋਕ ਕਰਦੇ ਆ ਕਿਸੇ ਦਾ ਅੱਜ ਕੱਲ੍ਹ।
ਜੀ ਜੀ ਜੀ
ਇੱਕ ਸਮਾਂ ਕੱਢ ਕੇ ਦੋ ਤਿੰਨ ਘੰਟੇ ਇੱਥੇ ਆ ਕੇ ਬਤੀਤ ਕਰਨੇਗੇ।
ਜੀ।
ਮੈਂ ਇਸ ਕਰਕੇ ਉਹ ਮੁੰਡੇ ਨੂੰ ਕਿਹਾ ਕਿ ਲਾਈਵ ਹੋਈ ਹੈ ਇਸ ਕਰਕੇ ਉਹ ਉੱਥੇ ਕਿ ਹਰ ਕੁੜੀ ਨੂੰ ਚੰਗਾ ਮੈਸੇਜ ਮਿਲੇ, ਤਾਂ ਜਿਹੜਾ ਕਿ ਹਰ ਕੁੜੀ ਅੱਗੇ ਆਵੇ ਵਧੇ, ਤਾਂ ਇਹ ਵਧੀਆ ਮੈਸੇਜ ਮਿਲੂਗਾ ਹਰ ਕੁੜੀ ਨੂੰ।
ਜੀ। ਜੀ।
ਤੇ ਮੇਰੇ ਵੀਰਾਂ ਦਾ, ਭੈਣਾਂ ਦਾ ਮੇਰੇ ਸਿਰ ਤੇ ਜੇ ਏਦਾਂ ਹੀ ਹੱਥ ਰਿਹਾ, ਮੈਂ ਅੱਗੇ ਤੋਂ ਅੱਗੇ ਸੇਵਾ ਕਰਦੀ ਹੀ ਜਾਵਾਂਗੀ।
ਬਿਲਕੁਲ ਜੀ, ਤੁਹਾਡੇ ਨਾਲ ਹਮੇਸ਼ਾ ਹੀ ਸਾਰੇ ਲੋਕ ਜੋ ਕਿ ਪੰਜਾਬ ਪੰਜਾਬੀਅਤ ਦੀ ਸੇਵਾ ਕਰਨਾ ਚਾਹੁੰਦੇ ਨੇ ਹਮੇਸ਼ਾ ਖੜ੍ਹੇ ਨੇ ਅਤੇ AOne Punjabi ਦੀ ਵੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਚੰਗੇ ਲੋਕ ਨੇ ਉਹਨਾਂ ਦੀ ਆਵਾਜ਼ ਪੂਰੇ ਦੁਨੀਆ ਤੱਕ, ਪੂਰੇ ਵਰਲਡ ਤੱਕ ਪਹੁੰਚਾਵੇ। ਇਸ ਲਈ ਅਸੀਂ ਤੁਹਾਡੇ ਸੰਪਰਕ ਵਿੱਚ ਆਏ ਹਾਂ। ਜਿਹੜੀ ਤੁਹਾਡੀ ਦੂਸਰੀ ਵੀਡੀਓ ਮੈਂ ਸਵੇਰ ਦੇ ਸਮੇਂ ਦੇਖੀ, ਤੁਸੀਂ ਝੁੱਗੀ ਝੋਪੜੀਆਂ ਵਿੱਚ ਜਾ ਕੇ ਉੱਥੇ ਦੀ ਸਥਿਤੀ ਦਿਖਾਈ। ਉੱਥੇ ਦੀ ਸਥਿਤੀ ਦੇਖਣ ਤੋਂ ਬਾਅਦ ਸਾਨੂੰ ਬਿਲਕੁਲ ਕਲੀਅਰ ਹੋ ਗਿਆ ਕਿ ਜੋ ਤੁਸੀਂ ਸੇਵਾ ਕਰ ਰਹੇ ਹੋ ਬਿਲਕੁਲ ਸਾਰਥਕ ਹੈ। ਜਿਵੇਂ ਕਿ ਬੱਚਿਆਂ ਨੇ ਬੜੀ ਤਹਿਜ਼ੀਬ ਨਾਲ ਤੁਹਾਡੇ ਕਹੇ ਤੋਂ ਸਤਿ ਸ਼੍ਰੀ ਅਕਾਲ ਵੀ ਬੁਲਾਈ।
ਹਾਂਜੀ
ਸੋ ਬੱਚਿਆਂ ਦੇ ਵਿੱਚ ਤਹਿਜ਼ੀਬ ਦਾ ਵੀ ਜਿਹੜਾ ਹੈਗਾ ਫਰਕ ਆ ਰਿਹਾ, ਜਦਕਿ ਕੈਸੇ ਮਾਹੌਲ ਵਿੱਚ ਉਹ ਰਹਿ ਰਹੇ ਨੇ, ਤੁਸੀਂ ਸਾਰਾ ਕੁਝ ਤਸਵੀਰਾਂ ਵਿੱਚ ਦਿਖਾਇਆ। ਜੇ ਮੈਂ ਗੱਲ ਕਰਦਾ ਕਿ ਤੁਸੀਂ ਕਿੰਨੇ ਕੁ ਸਮੇਂ ਤੋਂ ਇਹਨਾਂ ਬੱਚਿਆਂ ਦੀ ਸੇਵਾ ਵਿੱਚ ਲੱਗੇ ਹੋਏ ਹੋ?
ਜੀ, ਮੈਨੂੰ ਇਹ ਥੋੜਾ ਸਮਾਂ ਹੀ ਹੋਇਆ, ਚਾਰ ਮਾਰਚ ਤੋਂ ਮੈਂ ਸਟਾਰਟ ਕੀਤਾ ਇਹ ਸਕੂਲ, ਤਾਂ ਇਹਨੇ ਥੋੜੇ ਦਿਨਾਂ 'ਚ ਇਹਨਾਂ ਨੇ ਫੀਡਬੈਕ ਮੈਨੂੰ ਬਹੁਤ ਵਧੀਆ ਦਿੱਤੀ ਆ।
ਜੀ।
ਇੱਥੋਂ ਦੇ ਜਿਹੜੇ ਵੀ ਮੇਰੀਆਂ ਭੈਣਾਂ ਜਾਂ ਵੱਡੇ ਵੀਰੇ ਆ, ਮੇਰੇ ਕੋਲ ਹਮੇਸ਼ਾ ਕੋਲ ਰਹਿੰਦੇ ਨੇ, ਆਂਟੀਆਂ, ਮਾਤਾ ਜਿਹੜੀਆਂ ਵੀ, ਉਹ ਮੈਨੂੰ ਇੰਨਾ ਪਿਆਰ ਕਰਦੀਆਂ ਨੇ।
ਜੀ। ਜੀ।
ਤਾਂ ਮੈਂ ਇਹਨਾਂ ਨੂੰ ਜਦੋਂ ਕੱਲ੍ਹ ਦਾ ਦੱਸਿਆ ਕਿ ਉਹ ਮੁੰਡੇ ਨੇ ਮੇਰੇ ਨਾਲ ਏਦਾਂ ਕੀਤਾ, ਤਾਂ ਇਹਨਾਂ ਨੇ ਰਾਤ ਦੀ ਰੋਟੀ ਨਹੀਂ ਖਾਧੀ। ਸ਼ਾਇਦ ਤੁਸੀਂ ਥੋੜਾ ਟਾਈਮ ਇਹਨਾਂ ਨਾਲ ਗੱਲ ਕਰਕੇ ਦੇਖਣਾ ਕਿ ਇਹਨਾਂ ਨੇ ਮੇਰੀ ਇੰਨਾ ਕੁ ਜ਼ਿਆਦਾ ਇਹਨਾਂ ਨੇ ਫੀਲ ਕੀਤਾ ਵੀ ਮੈਂ ਰੋਈ ਹਾਂ ਜਾਂ ਕੁਛ ਆ।
ਜੀ।
ਤਾਂ ਦੇਖੋ ਜੀ, ਮੈਂ ਇਹਨਾਂ ਕੋਲ ਜਦੋਂ ਆ ਕੇ ਬੈਠੀ ਹਾਂ ਤਾਂ ਮੈਂ ਸਭ ਕੁਛ ਮੁਕਾ ਕੇ, ਹਨਾ, ਭੇਦਭਾਵ ਮੁਕਾ ਕੇ ਇਹਨਾਂ ਦੇ ਵਿੱਚ ਬੈਠੀ ਹਾਂ।
ਜੀ। ਜੀ।
ਇੱਥੇ ਤਿੰਨ ਘੰਟੇ ਇਹਨਾਂ ਵਿੱਚ ਬੈਠਣਾ ਤਾਂ ਬਹੁਤ ਔਖਾ ਹੈ ਇੱਕ ਗਰਮੀ ਵਿੱਚ ਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਗਾ।
ਜੀ। ਜੀ। ਜੀ ਜੀ ਜੀ।
ਤਾਂ ਮੈਂ ਪਾਣੀ ਕਦੇ ਵੀ ਮੈਂ ਹਮੇਸ਼ਾ ਜਦੋਂ ਬਾਹਰ ਜਾਈਦਾ ਹੈਗਾ ਪਾਣੀ ਨਾਲ ਲੈ ਕੇ ਜਾਈਦਾ, ਪਰ ਮੈਂ ਇਹ ਸੋਚਿਆ ਸ਼ਾਇਦ ਇਹਨਾਂ ਦੇ ਦਿਲ 'ਚ ਇਹ ਨਾ ਆਵੇ ਕਿ ਇਹ ਕੁੜੀ ਆਪਦੇ ਪਾਣੀ ਆਪ ਨਾਲ ਲਿਆਉਂਦੀ ਹੈ।
ਜੀ। ਜੀ।
ਜੋ ਇਹਨਾਂ ਦਾ ਇੱਥੇ ਰੁੱਖੀ ਸੁੱਕੀ ਜੋ ਵੀ ਇਹ ਦਿੰਦੇ ਆ ਤਾਂ ਮੈਂ ਮਨਜ਼ੂਰ ਕਰਦੀ ਹਾਂ, ਕਿਉਂਕਿ ਮੇਰੀ ਇੰਨੀ ਕੋਈ ਔਕਾਤ ਨਹੀਂ ਕਿ ਮੈਂ ਬਹੁਤ ਉੱਚੀ ਨਹੀਂ ਆ।
ਜੀ।
ਮੈਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੀ ਹਾਂ ਕਿ ਹਮੇਸ਼ਾ ਮੈਂ ਨੀਵੀਂ ਬਣ ਕੇ ਰਵਾਂ, ਕਿਉਂਕਿ ਫਲ ਜੋ ਹੈਗਾ ਉੱਚੇ ਫਲਾਂ ਨੂੰ ਨਹੀਂ ਲੱਗਦਾ, ਨੀਵੇਂ ਰੁੱਖਾਂ ਨੂੰ ਲੱਗਦਾ ਗਾ।
ਨਹੀਂ ਮੈਂ ਰੁਕਣ ਲੱਗਦਾ। ਬਾਬੇ ਨਾਨਕ ਨੇ ਵੀ ਇਹੀ ਕਿਹਾ ਸੀਗਾ ਕਿ ਅਸੀਂ ਸਿਰਫ ਸੇਵਾ ਕਰਨੀ ਹੈ ਅਤੇ ਸੇਵਾ ਦੇ ਫਲ ਦੀ ਇੱਛਾ ਨਹੀਂ ਰੱਖਣੀ। ਤੁਸੀਂ ਸੇਵਾ ਕਰ ਰਹੇ ਹੋ, ਬਾਬੇ ਨਾਨਕ ਦੇ ਉਹਨਾਂ ਕਥਨਾਂ ਦੇ ਉੱਪਰ ਬਿਲਕੁਲ ਸਹੀ ਹੋ। ਲੇਕਿਨ ਜਿਹੜੀ ਅਸੀਂ ਗੱਲ ਕਰਦੇ ਹਾਂ ਅਮਨਦੀਪ ਕੌਰ ਜੀ, ਕਿ ਹੁਣ ਤੱਕ ਪ੍ਰਸ਼ਾਸਨ ਦਾ ਕੋਈ ਵਿਅਕਤੀ ਜਾਂ ਕੋਈ ਮੰਤਰੀ, ਕੋਈ ਲੀਡਰ ਤੁਹਾਡੇ ਹੱਕ ਵਾਸਤੇ ਸਾਹਮਣੇ ਆਇਆ ਕਿ ਪਤਾ ਲੱਗੇ ਕਿ ਆਖਿਰਕਾਰ ਉਸ ਵਿਅਕਤੀ ਦੀ ਜਿਹੜੇ ਸ਼ਰਾਰਤ ਕੀਤੀ ਹੈ, ਪਤਾ ਲੱਗ ਸਕੇ ਕਿੱਥੇ ਦਾ ਹੈਗਾ?
ਹਾਂਜੀ ਨਹੀਂ, ਮੈਨੂੰ ਕਾਫੀਆਂ ਦੇ ਕਾਲ ਆ ਰਹੇ ਨੇ, ਮੈਂ ਕਈਆਂ ਨੂੰ ਤਾਂ ਰੋਕ ਰਹੀ ਆਂਗਾ, ਜਿਵੇਂ ਕਿ ਕੋਟਕਪੂਰਾ ਦੇ ਐਸ ਐਚ ਓ ਆ, ਉਹਨਾਂ ਦਾ ਮੈਨੂੰ ਫੋਨ ਆ ਰਹੇ ਨੇ, ਤੇ ਇੱਕ ਸੀ I D branch ਵਾਲੇ, ਸੌਰੀ, ਸੁਰਿੰਦਰ ਸਿੰਘ ਸੁਰਿੰਦਰ ਸਿੰਘ ਪਾਲ ਜੀ ਆ, ਉਹ ਸਪੈਸ਼ਲ ਮੇਰੇ ਕੋਲ ਆਏ ਆ।
ਜੀ ਜੀ
ਉਹਨਾਂ ਨੇ ਮੈਨੂੰ ਮੇਰੀ ਫੁੱਲ ਮਦਦ ਕਰਨ ਲਈ ਉਹਨਾਂ ਨੇ ਕਿਹਾ, ਤਾਂ ਉਹਨਾਂ ਨੇ ਆ ਕੇ ਮੈਨੂੰ ਇੱਕ ਇਹੀ ਗੱਲ ਕਹੀ ਆ, ਜਿਸ ਟਾਈਮ ਮੈਂ ਆਇਆ ਕਰੂੰਗੀ ਉਸ ਟਾਈਮ ਉਹ ਮੈਨੂੰ ਸਿਕਿਉਰਿਟੀ ਦਿਆ ਕਰਨਗੇ, ਜਾਣ ਟਾਈਮ ਦਿਆ ਕਰਨਗੇ।
ਜੀ ਜੀ
ਇਸ ਤੋਂ ਵੱਡੀ ਮੇਰੇ ਲਈ ਹੋਰ ਕੀ ਗੱਲ ਹੈਗਾ। ਤਾਂ ਸਾਰ ਹਰ ਮੇਰਾ ਵੀਰ ਜਿਵੇਂ ਜਿਵੇਂ ਉਹਨਾਂ ਨੂੰ ਪਤਾ ਲੱਗਦਾ, ਉਹ ਮਤਲਬ ਇੱਥੇ ਆ ਰਹੇ ਨੇ ਮੇਰੇ ਕੋਲ ਮਿਲਣ ਲਈ।
ਬਿਲਕੁਲ ਬਿਲਕੁਲ। AOne Punjabi ਚੈਨਲ ਹਮੇਸ਼ਾ ਤੁਹਾਡੇ ਨਾਲ ਖੜਾ, ਅਗਰ ਤੁਸੀਂ ਇਹੋ ਜਿਹੇ ਅੱਛੇ ਕੰਮ ਕਰਦੇ ਹੋ। ਸਾਡੇ ਚੈਨਲ ਦੀ ਵੀ ਜਦੋਂ ਵੀ ਤੁਹਾਨੂੰ ਜ਼ਰੂਰਤ ਹੋਏਗੀ ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਅਮਨਦੀਪ ਜੀ, ਅਸੀਂ ਹਮੇਸ਼ਾ ਹੀ ਤੁਹਾਡੀ ਸੇਵਾ ਲਈ ਹਾਜ਼ਰ ਰਵਾਂਗੇ, ਪਰੰਤੂ ਜਿਹੜਾ ਜਜ਼ਬਾ ਤੁਹਾਡੇ ਵਿੱਚ ਅੱਜ ਹੈ, ਇਸ ਜਜ਼ਬੇ ਦੇ ਵਿੱਚ ਤੁਸੀਂ ਕਮੀ ਨਹੀਂ ਲੈ ਕੇ ਆਉਣੀ ਹੈਗੀ।
ਹਾਂਜੀ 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 ਜ਼ਰੂਰ।
ਇਸ ਜਜ਼ਬੇ ਨੂੰ ਤੁਸੀਂ ਇਸੇ ਤਰ੍ਹਾਂ ਬਰਕਰਾਰ ਰੱਖਣਾ ਤਾਂ ਜੋ ਤੁਹਾਡੇ ਜਜ਼ਬੇ ਤੋਂ ਇਹ ਬੱਚੇ ਸਿੱਖ ਕੇ ਹੋਰ ਵਧੀਆ ਮੁਕਾਮ ਤੱਕ ਪਹੁੰਚ ਸਕਣ।
ਇਹ ਹਾਂਜੀ,
ਤੁਸੀਂ ਕੁਝ ਕਹਿਣਾ ਚਾਹੋਗੇ ਏਵਨ ਪੰਜਾਬੀ ਦੇ ਦਰਸ਼ਕਾਂ ਨੂੰ?
ਮੈਂ AOne Punjabi ਦੇ ਦਰਸ਼ਕਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਬਹੁਤ thanks ਸਾਰੇ ਮੇਰੇ ਵੀਰਾਂ ਦਾ, ਇੱਥੇ ਆਏ, ਮੇਰੀ ਮਦਦ ਕੀਤੀ ਹੈਗਾ।
ਅਮਨ ਜੀ, ਜਾਂਦੇ ਹੋਏ ਇਹ ਕਹਾਂਗੇ ਕਿ ਆਪਣਾ ਖਿਆਲ ਰੱਖੋ, ਸੇਫ ਰਹੋ। ਅਗਰ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਤੁਰੰਤ ਉਸ ਨੂੰ ਐਕਸ਼ਨ ਵਿੱਚ ਲੈ ਕੇ ਆਉਣਾ। ਧੰਨਵਾਦ ਜੀ,
ਠੀਕ ਠੀਕ ਹੈ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਸੋ ਲੜਕੀ ਅਮਨਦੀਪ ਕੌਰ ਦੇ ਨਾਲ ਆਪਾਂ ਗੱਲਬਾਤ ਕੀਤੀ ਤੇ ਉਹਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਮੈਂ ਸੇਵਾ ਵਿੱਚ ਲੱਗੀ ਰਵਾਂਗੀ, ਅਜਿਹੇ ਲੋਕ ਜਿਹੇ ਜਿਹੇ ਮਰਜ਼ੀ ਹੋਣ। ਲੇਕਿਨ ਉਸ ਨੇ ਜੋ ਕੁਝ ਵੀ ਬੋਲਿਆ ਉਹਦੇ ਬਾਵਜੂਦ ਵੀ ਇਸ ਲੜਕੇ ਨੂੰ ਇਹ ਵੀਰੇ ਕਹਿ ਕੇ, ਯਾਨੀ ਕਿ ਭਾਈ ਸ਼ਬਦ ਕਹਿ ਕੇ ਸੰਬੋਧਨ ਕਰ ਰਹੀ ਸੀਗੀ। ਤੇ ਗੁਰਪ੍ਰੀਤ, ਇਸ ਲੜਕੀ ਦਾ ਕੀ ਕਹਿਣਾ ਹੈਗਾ ਕਿ ਅਸੀਂ ਕੋਈ ਐਕਸ਼ਨ ਲਵਾਂਗੇ ਜਾਂ ਨਹੀਂ ਲਵਾਂਗੇ?
ਫਿਲਹਾਲ ਇਹ ਲੜਕੀ ਵੱਲੋਂ ਕੋਈ ਐਕਸ਼ਨ ਦੀ ਗੱਲ ਨਹੀਂ ਕੀਤੀ ਗਈ। ਇਹ ਕਹਿੰਦੀ ਚੱਲ ਮੈਂ ਇੱਕ ਵਾਰੀ ਉਹਨੂੰ ਮਾਫੀ ਦਿੰਨੀ ਆ ਵੀ ਦੇਖ ਜੇ ਸੁਧਰਦਾ ਠੀਕ ਆ, ਨਹੀਂ ਅੱਗੇ ਕਾਰਵਾਈ ਦਾ ਪ੍ਰੋਸੈਸ ਜਾਰੀ ਹੋਊਗਾ ਜੀ।
ਜੀ। ਸੋ ਇਸੇ ਤਰ੍ਹਾਂ ਖਬਰਾਂ ਦਾ ਨਜ਼ਰ ਬਣਾ ਰੱਖਣਾ, ਆਪਾਂ ਤੁਹਾਡੇ ਸੰਪਰਕ ਵਿੱਚ ਫੇਰ ਆਵਾਂਗੇ। ਧੰਨਵਾਦ ਗੁਰਪ੍ਰੀਤ ਜੀ। ਸੋ ਗੁਰਪ੍ਰੀਤ ਸਾਨੂੰ ਦੱਸ ਰਹੇ ਸਨ ਕਿ ਉਸ brave ਲੜਕੀ ਦੇ ਨਾਲ ਗੱਲਬਾਤ ਵੀ ਕਰਵਾਈ ਸਾਡੀ ਅਮਨਦੀਪ ਦੇ ਨਾਲ, ਜੋ ਕਿ ਗਰੀਬ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਮਾਂ ਕੱਢਦੀ ਹੈ, ਖੁਦ ਪਹੁੰਚਦੀ ਹੈ, ਲੇਕਿਨ ਕਿਸੇ ਇਨਸਾਨ ਨੇ ਐਨ ਜੀ ਓ ਦਾ ਨੰਬਰ ਚੱਕ ਕੇ ਉਸ ਨੂੰ ਫੋਨ ਕਰਕੇ ਤੰਗ ਕਰਨਾ ਸ਼ੁਰੂ ਕਰ ਦਿੱਤਾ ਤੇ ਐਸੇ ਐਸੇ ਸ਼ਬਦ ਬੋਲੇ ਜੋ ਕਿ ਆਡੀਓ ਰਿਕਾਰਡਿੰਗ ਸਾਡੇ ਕੋਲ ਪਹੁੰਚ ਚੁੱਕੀ ਹੈ, ਪਰੰਤੂ ਅਸੀਂ ਉਹ ਆਡੀਓ ਰਿਕਾਰਡਿੰਗ ਤੁਹਾਨੂੰ ਸੁਣਾ ਨਹੀਂ ਸਕਦੇ। ਐਸੀਆਂ ਗੱਲਾਂ ਨੇ ਜੋ ਕਿ ਪਰਿਵਾਰਕ ਤੌਰ ਦੇ ਉੱਪਰ ਆਪਾਂ ਸੁਣ ਵੀ ਨਹੀਂ ਸਕਦੇ। ਪਰੰਤੂ ਇਸ ਦਲੇਰ ਲੜਕੀ ਨੇ ਹਿੰਮਤ ਨਹੀਂ ਛੱਡੀ, ਰਾਤ ਨੂੰ ਇੱਕ ਵੀਡੀਓ ਬਣਾਈ, ਵਾਇਰਲ ਕੀਤੀ ਤੇ ਦੁਬਾਰਾ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਆਪਣੇ ਫੀਲਡ ਵਿੱਚ ਪਹੁੰਚ ਗਈ ਤੇ ਬੱਚਿਆਂ ਦੀ ਜ਼ਿੰਦਗੀ ਨੂੰ ਬਣਾਉਣ ਵਾਸਤੇ ਇਹ ਹਮੇਸ਼ਾ ਤਤਪਰ ਹੈ। ਸੋ ਇਸੇ ਤਰ੍ਹਾਂ ਦੇਖਦੇ ਰਹੋ ਕਰੰਟ ਇਸ਼ੂ ਤਾਂ ਦੇਖਦੇ ਰਹਿਣਾ AOne Punjabi, ਨਿਡਰ, ਨਿਰਪੱਖ ਤੇ ਨਵੀਂ ਸੋਚ।